ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਠਿੰਡਾ ਤੋਂ ਚੱਲ ਕੇ ਨਾਂਦੇੜ ਸਾਹਿਬ ਸ੍ਰੀ ਹਜੂਰ ਸਾਹਿਬ ਜਾ ਰਹੀ ਸੰਗਤ ਲਈ ਰਾਣਾ ਹਸਪੀਟਲ ਵੱਲੋਂ ਦਵਾਈਆਂ ਦਾ ਫ੍ਰੀ ਕੈਂਪ ਲਗਾਇਆ ਗਿਆ ਹੈ। ਜਿਸ ਵੀ ਸੰਗਤ ਨੂੰ, ਮੇਰੇ ਵੀਰ ਭੈਣ ਨੂੰ ਦਵਾਈ ਦੀ ਲੋੜ, ਉਹ ਬਿਲਕੁਲ ਇੱਥੋਂ ਫ੍ਰੀ ਲਿਜਾ ਰਹੇ ਹਨ, ਤਾਂ ਕਿ ਰਸਤੇ ਦੇ ਵਿੱਚ ਕਿਸੇ ਕਿਸਮ ਦੀ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਜਾਂ ਕੋਈ ਖਾਂਸੀ, ਜ਼ੁਕਾਮ, ਪਾਣੀ ਬਦਲ, ਕਿਸੇ ਕਿਸਮ ਦੇ ਰਸਤੇ ਵਿੱਚ ਉਹਨਾਂ ਨੂੰ ਕਿਸੇ ਕਿਸਮ ਦੀ ਤਕਲੀਫ ਨਾ ਆਵੇ। ਇਸ ਲਈ ਰਾਣਾ ਹਸਪੀਟਲ ਵੱਲੋਂ ਇਹ ਕੈਂਪ ਬਿਲਕੁਲ ਫ੍ਰੀ ਲਗਾਇਆ ਗਿਆ ਹੈ। ਇਸ ਕੈਂਪ ਦੇ ਵਿੱਚ ਸੰਗਤਾਂ ਨੇ ਵੱਧ ਤੋਂ ਵੱਧ ਲਾਹਾ ਲੈ ਕੇ
ਹਾਂਜੀ, ਬੁਖਾਰ ਨੂੰ ਵੀ ਕੰਮ ਕਰੂ, ਸਿਰ ਤੋਂ ਕੰਮ ਕਰੂ ਇਹ ਜੀ।
ਜਾ ਰਹੀਆਂ ਹਨ।
ਹਾਂਜੀ, ਬੋਲੋ ਕਾਦੀ ਸਿਰ ਤੋਂ ਤੇ ਬੁਖਾਰ ਦੇ ਆ ਲਓ।
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਬਾਬਾ ਜੀ ਹਜੂਰਾ ਸਿੰਘ ਜੋ ਬਠਿੰਡਾ ਦੇ ਵਿੱਚ ਸੋਲ੍ਹਵੀਂ ਗੁਰਬਾਣੀ ਸੰਥਿਆ ਦੇ ਰਹੇ ਨੇ, ਉਹ ਸੰਗਤਾਂ ਨੂੰ ਜਗ੍ਹਾ ਜਗ੍ਹਾ ਤੀਰਥ ਯਾਤਰਾ ਕਰ- ਨਾਲ ਵੀ ਕਰਵਾਉਂਦੇ ਨੇ, ਜਿਸ ਤਰ੍ਹਾਂ ਕਿ ਕਦੇ ਪਟਨਾ ਸਾਹਿਬ, ਕਦੇ ਧੰਨਾ ਭਗਤ ਜੀ ਦੇ, ਕਦੇ ਹਜੂਰ ਸਾਹਿਬ। ਅੱਜ ਸੰਗਤਾਂ ਨੂੰ ਜੋ ਸੈਂਕੜੇ ਦੀ ਤਾਦਾਦ ਦੇ ਵਿੱਚ ਹਜੂਰ ਸਾਹਿਬ ਲੈ ਕੇ ਜਾ ਰਹੇ ਨੇ ਤੇ ਤੁਸੀਂ ਦੇਖ ਰਹੇ ਹੋ ਵੀ ਬਹੁਤ ਜ਼ਿਆਦਾ ਸਟੇਸ਼ਨ ਤੇ ਇਕੱਠ ਹੈ। ਸਾਰੀ ਇਹ ਸੰਗਤ ਹਜੂਰ ਸਾਹਿਬ ਜਾਣ ਵਾਲੀ ਹੈ ਤੇ ਬਾਬਾ ਜੀ ਅਹ ਸਾਰੀ ਸੰਗਤ ਨੂੰ ਹਜੂਰ ਸਾਹਿਬ ਦੇ ਦਰਸ਼ਨ ਕਰਾਉਣ ਵਾਸਤੇ ਲਿਜਾ ਰਹੀ ਹੈ।
ਤੇ ਬਾਬਾ ਜੀ ਬਹੁਤ ਹੀ ਪਰਉਪਕਾਰੀ ਨੇ, ਜੋ ਲਗਾਤਾਰ ਸੋਲਾਂ ਸਾਲ ਤੋਂ ਗੁਰਬਾਣੀ ਸੰਥਿਆ ਦੇ ਰਹੇ ਨੇ ਤੇ ਬਿਲਕੁਲ ਫ੍ਰੀ, ਤੇ ਬਹੁਤ ਹੀ ਸੰਗਤ ਇਸ ਦਾ ਲਾਹਾ ਉਠਾ ਰਹੀ ਹੈ, ਅੰਮ੍ਰਿਤ ਛਕ ਰਹੀ ਹੈ, ਗੁਰਬਾਣੀ ਨਾਲ ਜੁੜ ਰਹੀ ਹੈ, ਗੁਰੂ ਘਰ ਨਾਲ ਜੁੜ ਰਹੀ ਹੈ। ਬਾਬਾ ਜੀ ਬਹੁਤ ਹੀ ਇਹ ਪਰਉਪਕਾਰ ਕਰ ਰਹੇ ਨੇ ਸੰਗਤਾਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੱਲਬਾਤ ਕਰਦੇ ਹਾਂ ਬਾਬਾ ਬਾਬਾ ਹਜੂਰਾ ਸਿੰਘ ਜੀ ਨਾਲ, ਜੋ ਇੱਥੇ ਹੁਣ ਸੋਲ੍ਹਵੀਂ ਸ- ਗੁਰਬਾਣੀ ਸੰਥਿਆ ਦੇ ਨੇ, ਹੁਣ ਸੰਗਤਾਂ ਨੂੰ ਹਜੂਰ ਸਾਹਿਬ ਲੈ ਕੇ ਜਾ ਰਹੇ ਨੇ। ਆਪਾਂ ਗੱਲਬਾਤ ਕਰਦੇ ਹਾਂ ਬਾਬਾ ਜੀ। ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪਾਵਨ ਸਥਾਨ ਸੱਚਖੰਡ ਤਖਤ ਸ੍ਰੀ ਹਜ਼ੂਰ ਸਾਹਿਬ ਦੀ ਯਾਤਰਾ ਵਾਸਤੇ ਬਹੁਤ ਸਾਰੀ ਸੰਗਤਾਂ ਵਿੱਚ ਉਤਸ਼ਾਹ ਸੀ। ਹਰ ਸਾਲ ਹੀ ਸੰਗਤ ਜਾਂਦੀ ਹੈ, ਸੋ ਹਰ ਸਾਲ ਹੀ ਪੰਜ ਚਾਰ ਸੌ ਦਾ, ਛੇ ਸੌ ਦਾ ਜਥਾ ਸੰਗਤ ਦੇ ਨਾਲ ਜਾਂਦਾ ਹੈ ਤੇ ਉਹ ਦਾਸ ਨੂੰ ਵੀ ਨਾਲ ਲੈ ਜਾਂਦੇ ਹੈ। ਐਤਕੀ ਵੀ ਬਹੁਤ ਭਾਰੀ ਗਿਣਤੀ 'ਚ ਸੰਗਤ ਜਾ ਰਹੀ ਹੈ ਤੇ ਸਤਿਗੁਰੂ ਜੀ ਮਿਹਰ ਕਰਨ, ਸੁੱਖ ਸ਼ਾਂਤੀ ਨਾਲ ਸਾਰੀ ਸੰਗਤ ਦੀ ਯਾਤਰਾ ਹੋਵੇ। ਰਸਤੇ ਵਿੱਚ ਵੀ ਸੰਗਤਾਂ ਦੇ ਫੋਨ ਆ ਰਹੇ ਹਨ ਕਿ ਸੰਗਤ ਆ ਰਹੀ ਹੈ, ਲੰਗਰ ਦੀ ਸੇਵਾ ਕਰਨ ਵਾਸਤੇ ਆਉਂਦਿਆਂ ਜਾਂਦਿਆਂ ਬਹੁਤ ਭਾਰੀ ਸੰਗਤ ਵਿੱਚ ਰਸਤੇ ਵਿੱਚ ਵੀ ਉਤਸ਼ਾਹ ਹੈ ਕਿ ਸੰਗਤ ਆ ਰਹੀ ਹੈ, ਸੇਵਾ ਕਰੀਏ। ਉੱਥੇ ਵੀ ਮਹਾਂਪੁਰਖ ਉਡੀਕ ਰਹੇ ਹਨ, ਕਿਉਂਕਿ ਮਹਾਂਪੁਰਖਾਂ ਦਾ ਪਹਿਲਾਂ ਹੀ ਉਹਨਾਂ ਨੂੰ ਪਤਾ ਹੈ ਕਿ ਸੰਗਤ ਆ ਰਹੀ ਹੈ ਤੇ ਸਾਰੀ ਸੰਗਤ ਦਾ ਬਹੁਤ ਸੋਹਣਾ ਇੰਤਜ਼ਾਮ ਕਰਦੇ ਹਨ। ਸੰਗਤ ਵੀ ਬੜੇ ਪਿਆਰ ਵਾਲੀ ਹੈ। ਸੋ ਸਤਿਗੁਰੂ ਜੀ ਮਿਹਰ ਕਰਨ, ਸੋ ਤੁਹਾਡੇ ਵੀ ਆ ਟੀਵੀ ਚੈਨਲ ਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਨਾਲ ਫੜੋ, ਨਾਲ ਫੜੋ, ਆਓ ਆਓ, ਨਾਲ ਫੜੋ। ਕੋਈ ਨਾ ਕੋਈ ਨਾ, ਮੈਂ ਬੋਲ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੱਚਖੰਡ ਹਜੂਰ ਸਾਹਿਬ ਦੀ ਯਾਤਰਾ ਵਾਸਤੇ ਚੱਲੇ ਆ। ਬਾਬਾ ਹਜੂਰਾ ਸਿੰਘ ਜੀ ਖਿਆਲੀ ਵਾਲਿਆਂ ਦੀ ਅਗਵਾਈ ਵਿੱਚ ਕਾਫੀ ਸੰਗਤ ਜਾ ਰਹੀ ਹੈਗੀ ਤੇ ਜਿਵੇਂ ਮਹਾਰਾਜ ਨੇ ਕਿਹਾ ਸੀ, ਹੁਕਮ ਸੀਗਾ ਵੀ ਪਹਿਲਾਂ ਨਿਧਾਨ ਸਾਹਿਬ ਦੀ ਯਾਤਰਾ ਕਰਨੀ ਬਹੁਤ ਜ਼ਰੂਰੀ ਹੈ, ਉਹ ਅਸੀਂ ਪਿੱਛੇ ਬਾਬਾ ਜੀ ਸਾਨੂੰ ਕਰਾ ਲਏ ਸਾਰੀ ਸੰਗਤ ਨੂੰ। ਅੱਜ ਸਾਰੀ ਸੰਗਤ ਸਮੇਤ ਹਜੂਰ ਸਾਹਿਬ ਦੀ ਯਾਤਰਾ ਵਾਸਤੇ ਚੱਲੇ ਆ। ਗੁਰੂ ਮਹਾਰਾਜ ਚੜ੍ਹਦੀ ਕਲਾ ਰੱਖਣ, ਸੁੱਖ ਸਾਂਦ ਨਾਲ ਜਾਈਏ, ਸੁੱਖ ਸਾਂਦ ਨਾਲ ਖੁਸ਼ੀ ਖੁਸ਼ੀ ਘਰੇ ਵਾਪਸ ਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਣੀ ਰੱਖ ਲਿਆ।
ਬਾਬਾ ਜੀ, ਕਿੰਨੀ ਸੰਗਤ ਜਾ ਰਹੀ ਹੈ ਤੁਹਾਡੇ ਨਾਲ?
ਕੋਈ ਤਕਰੀਬਨ ਤਿੰਨ ਸੌ ਤੋਂ ਵੱਧ ਇਸ ਗੱਡੀ 'ਚ ਹੈ ਤੇ ਜਿਹੜੀ ਫਿਰੋਜ਼ਪੁਰ ਤੋਂ ਚੱਲੀ ਹੈ ਨਵੀਂ ਗੱਡੀ, ਉਹਦੇ 'ਚ ਸੌ ਦੇ ਕਰੀਬ ਉਹਦੇ 'ਚ ਹੈ।
ਜੀ।
ਕਾਫੀ, ਹਾਂ, ਚਾਰ ਸਾਢੇ ਚਾਰ ਸੌ, ਪੰਜ ਸੌ ਵੀ ਹੋ ਸਕਦਾ, ਗਿਣਤੀ ਨਹੀਂ ਹੈ ਕੋਈ, ਪੰਜ ਸੌ ਵੀ ਹੋ ਸਕਦਾ।
ਚਾਰ ਸਾਢੇ ਚਾਰ ਸੌ ਪੁਰਾਣੀ ਤੁਹਾਡੇ ਨਾਲ ਜਾ ਰਹੇ ਪੰਜ ਸੌ।
ਵਰਿੰਦਾਵਨ ਤੋਂ ਮਹਾਂਪੁਰਖਾਂ ਦਾ ਫੋਨ ਆਇਆ ਹੈ ਭਈ ਅਸੀਂ ਸੰਗਤ ਦੀ ਸੇਵਾ ਕਰਨੀ, ਆਉਂਦਿਆਂ ਹੋਇਆਂ ਮਥੁਰਾ ਉਹ ਸੰਗਤ ਵਾਸਤੇ ਲੰਗਰ ਪਾਣੀ ਲੈ ਕੇ ਆਉਣਗੇ।
ਜੀ। ਜੀ।
ਵਰਿੰਦਾਵਨ ਸਤਿਅਮ ਸਿੰਘ ਉੱਥੇ ਮਹਾਂਪੁਰਖ ਹੈ, ਉਹਨਾਂ ਨੂੰ ਕਿਸੇ ਤਰ੍ਹਾਂ ਪਤਾ ਲੱਗ ਗਿਆ ਵੀ ਸੰਗਤ ਆ ਰਹੀ ਹੈ, ਉਹ ਵੀ ਸੇਵਾ ਕਰਨਗੇ। ਠੀਕ ਹੈ, ਖਾਲਸਾ ਜੀ ਕੀ ਫਤਿਹ।
ਤੁਸੀਂ ਸਾਹਮਣੇ ਦੇਖ ਸਕਦੇ ਹੋ, ਜੋ ਸੰਗਤ ਹਜੂਰ ਸਾਹਿਬ ਜਾ ਰਹੀ ਆ, ਉਹਨਾਂ ਵਾਸਤੇ ਪਾਣੀ ਦੇ ਡੱਬੇ ਵੰਡੇ ਜਾ ਰਹੇ ਨੇ। ਪਾਣੀ ਦੇ ਡੱਬੇ ਵੰਡੇ ਜਾ ਰਹੇ ਜੋ ਹਜੂਰ ਸਾਹਿਬ ਸੰਗਤ ਜਾ ਰਹੀ ਹੈ। ਵੱਲੋਂ ਪਾ- ਜਲਦੀ ਛਬੀਲ ਲਾਈ ਹੋਈ ਹੈ। ਦੇਖ ਸਕਦੇ ਹੋ ਜੋ ਹਜੂਰ ਸਾਹਿਬ ਸੰਗਤ ਜਾ ਰਹੀ ਹੈ, ਹੋਰ ਵੀ ਜੋ ਉੱਥੇ ਸੰਗਤ ਪਹੁੰਚੀ ਹੋਈ ਹੈ, ਸਭ ਨੂੰ ਸਾਰੇ ਵਾਸਤੇ ਜਲਦੀ ਛਬੀਲ ਲੱਗੀ ਹੋਈ ਹੈ। ਕੋਈ ਵੀ ਇੱਥੇ ਜਾ ਕੇ ਚੱਲ ਸਕਦਾ, ਕੋਈ ਵੀ ਵਿਅਕਤੀ ਇੱਥੇ ਆ ਕੇ ਚੱਲ ਸਕਦਾ ਸਕਦਾ ਕੋਈ ਕਿਸੇ ਨੂੰ ਕੋਈ ਮਨਾਹੀ ਨਹੀਂ। ਇਸ ਨਾਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਹਰੇਕ ਸਾਲ ਦੀ ਤਰ੍ਹਾਂ ਜੋ ਅ, ਬਾਬਾ ਹਜੂਰਾ ਸਿੰਘ ਜੀ ਸੰਥਿਆ ਕਰਵਾਉਂਦੇ ਨੇ ਅਲੱਗ-ਅਲੱਗ ਗੁਰੂ ਘਰਾਂ ਦੇ ਵਿੱਚ, ਤਾਂ ਹਰੇਕ ਸਾਲ ਹੀ ਹਜੂਰ ਸਾਹਿਬ ਦਰਸ਼ਨਾਂ ਮਿਲਣ ਲਈ ਜਾਇਆ ਜਾਂਦਾ ਹੈ। ਸੋ ਇਸ ਵਾਰ ਵੀ ਭਾਈ ਮਤੀ ਦਾਸ ਨਗਰ, ਸ਼ਹੀਦ ਭਾਈ ਮਤੀ ਦਾਸ ਨਗਰ ਗੁਰਦੁਆਰਾ ਸਾਹਿਬ ਸੰਥਿਆ ਹੋ ਰਹੀ ਹੈ ਤੇ ਉੱਥੋਂ ਦੀ ਸੰਗਤ ਪਲੱਸ ਹੋਰ ਬਠਿੰਡੇ ਦੀ ਸੰਗ- ਸੰਗਤ ਤਕਰੀਬਨ ਸਾਢੇ ਚਾਰ ਸੌ ਜਾਂ ਪੰਜ ਸੌ ਦੇ ਕਰੀਬ ਪ੍ਰਾਣੀ ਜਿਹੜੇ ਉਹ ਦਰਸ਼ਨਾਂ ਲਈ ਜਾ ਰਹੇ ਨੇ। ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਮੇਰਾ ਵੀ ਸਬੱਬ ਬਣ ਜਾਂਦਾ ਹੈ, ਕਿਉਂਕਿ ਸੰਗਤ ਦੇ ਨਾਲ ਜਿਹੜਾ ਦਰਸ਼ਨ ਕਰਨ ਦਾ ਜਿਹੜਾ ਵੱਖਰਾ ਹੀ ਆਨੰਦ ਹੁੰਦਾ ਹੈ, ਸੰਤਾਂ ਮਹਾਂਪੁਰਖਾਂ ਨਾਲ ਜੋ ਦਰਸ਼ਨ ਕਰਨ ਦਾ ਆਨੰਦ ਹੁੰਦਾ ਹੈ। ਸੋ ਉਸੇ ਕਾਰਨ ਮੇਰਾ ਵੀ ਮਨ ਬੜਾ ਕਰਦਾ ਹੈ। ਸੋ ਗੁਰੂ ਸਾਹਿਬ ਕਿਰਪਾ ਕਰਦੇ ਹੈ, ਅ, ਇਸ ਵਾਰ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਜਾ ਰਹੇ ਹਾਂ ਜੀ। ਵਾਹਿ ਖਾਲਸਾ, ਵਾਹਿਗੁਰੂ।
ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ।